ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਜੀ ਬਾਸਮਤੀ ਪੰਦਰਾਂ ਜ਼ੀਰੋ ਨੌਂ ਤੇ ਜਿਹੜੇ ਸਰੋਂ ਦੇ ਰੇਟ ਨੇ ਆਪਣੇ ਕੋਲੇ ਆਏ ਨੇ, ਜਿੰਨੇ ਕੁ ਮੰਡੀਆਂ ਦੇ ਆਪਣੇ ਕੋਲ ਰੇਟ ਆਏ ਨੇ, ਅਪਡੇਟ ਆਈ ਹੈ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜੀ ਪੰਦਰਾਂ ਜ਼ੀਰੋ ਨੌਂ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ, ਨਵਾਂ ਜਿਹੜਾ ਬਾਸਮਤੀ ਪੰਦਰਾਂ ਸੌ ਨੌਂ ਆ ਰਿਹਾ, ਉਹਦੇ 'ਚ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ। ਤਿੰਨ ਹਜ਼ਾਰ ਤੋਂ ਜਿਹੜਾ ਉੱਪਰ ਚੱਲ ਰਿਹਾ ਰੇਟ ਵੱਖ-ਵੱਖ ਮੰਡੀਆਂ ਦੇ ਵਿੱਚ। ਕੀ ਕੀ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਤਾਂ ਕਿ ਆਪਣੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਇੱਕ ਮੰਡੀ ਦੇ ਵਿੱਚ ਜਿਹੜੀ ਅਠਾਰਾਂ ਸੰਤਾਲੀ ਦੀ ਢੇਰੀ ਆਈ ਹੈ ਤੇ ਅਠਾਰਾਂ ਸੰਤਾਲੀ ਦਾ ਰੇਟ ਵੀ ਬਹੁਤ ਸੋਹਣਾ ਨਿਕਲਿਆ ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਸ਼ੁਰੂ ਕਰਦੇ ਹਾਂ ਜੀ ਸਭ ਤੋਂ ਪਹਿਲਾਂ ਆਪਾਂ ਕਰਨਾਲ ਮੰਡੀ ਤੋਂ। ਕਰਨਾਲ ਮੰਡੀ ਜਿਹੜੀ ਪੰਦਰਾਂ ਜ਼ੀਰੋ ਨੌਂ ਆਈ ਆ, ਉਸ ਦਾ ਰੇਟ ਅੱਜ ਦਾ ਟੌਪ ਦਾ ਰੇਟ ਰਿਹਾ ਤਿੰਨ ਹਜ਼ਾਰ ਚਾਲੀ ਰੁਪਏ। ਕਰਨਾਲ ਮੰਡੀ 'ਚ ਪੰਦਰਾਂ ਜ਼ੀਰੋ ਨੌਂ ਤਿੰਨ ਹਜ਼ਾਰ ਚਾਲੀ ਨੂੰ ਵਿਕੀ ਆ। ਅੱਗੇ ਗੱਲ ਕਰਦੇ ਹਾਂ ਜੀ ਗਰਾਊਂਡਾ ਮੰਡੀ ਦੀ। ਗਰਾਊਂਡਾ ਮੰਡੀ 'ਚ ਜਿਹੜੀ ਸੱਤ ਹਜ਼ਾਰ ਬੋਰੀ ਵਿਕਣ ਲਈ ਆਈ ਹੈ ਜੀ ਪੰਦਰਾਂ ਜ਼ੀਰੋ ਨੌਂ ਦੀ, ਤੇ ਇਸ ਦਾ ਰੇਟ ਰਿਹਾ ਤਿੰਨ ਹਜ਼ਾਰ ਪੰਜਾਹ ਰੁਪਏ ਤੇ ਕੱਲ੍ਹ ਨਾਲੋਂ ਜਿਹੜੀ ਉਨਾਸੀ ਰੁਪਏ ਜਿਹੜੀ ਤੇਜ਼ੀ ਦੇ ਦੇਖਣ ਨੂੰ ਮਿਲ ਰਹੀ ਹੈ। ਅੱਗੇ ਗੱਲ ਕਰਦੇ ਹਾਂ ਜੀ ਦਿੱਲੀ ਦੀ, ਜਿਹੜੀ ਨਰੇਲਾ ਮੰਡੀ 'ਚ ਜਿਹੜੀ ਅਠਾਰਾਂ ਸੰਤਾਲੀ ਦੀ ਢੇਰੀ ਆਈ ਆ, ਅਠਾਰਾਂ ਸੰਤਾਲੀ ਦਾ ਰੇਟ ਰਿਹਾ ਜੀ ਤਿੰਨ ਹਜ਼ਾਰ ਰੁਪਏ, ਜਿਹੜਾ ਪਿਛਲੇ ਸਾਲ ਨਾਲੋਂ ਬਹੁਤ ਸੋਹਣਾ ਰੇਟ ਆ। ਪਿਛਲੇ ਸਾਲ ਜਿਹੜਾ ਅਠਾਰਾਂ ਸੰਤਾਲੀ ਦਾ ਰੇਟ ਲਗਭਗ ਪੱਚੀ ਸੌ ਤੋਂ ਲੈ ਕੇ ਸਤਾਈ ਸੌ, ਅਠਾਈ ਸੌ ਤੱਕ ਜਿਹੜਾ ਰੇਟ ਚੱਲਿਆ ਸੀ, ਤੇ ਇਸ ਵਾਰ ਜਿਹੜਾ ਤਿੰਨ ਹਜ਼ਾਰ ਰੁਪਏ ਹੁਣ ਅਠਾਰਾਂ ਸੰਤਾਲੀ ਦਾ ਰੇਟ ਨਿਕਲਿਆ ਜੀ। ਅੱਗੇ ਗੱਲ ਕਰਦੇ ਹਾਂ ਜੀ ਮੰਡੀ ਗੜ੍ਹ ਮੁਕਤੇਸ਼ਵਰ, ਜਿੱਥੇ ਪੰਦਰਾਂ ਸੌ ਜਿਹੜੀ ਬੋਰੀ ਵਿਕਣ ਲਈ ਆਈ ਹੈ ਤੇ ਇੱਥੇ ਪੰਦਰਾਂ ਜ਼ੀਰੋ ਨੌਂ ਦਾ ਰੇਟ ਰਿਹਾ ਜੀ ਉਨੱਤੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਇਕਵੰਜਾ ਰੁਪਏ ਤੱਕ ਜਿਹੜਾ ਪੰਦਰਾਂ ਜ਼ੀਰੋ ਨੌਂ ਦਾ ਰੇਟ ਰਿਹਾ। ਤੇ ਇਹ ਸਨ ਬਾਸਮਤੀ ਪੰਦਰਾਂ ਜ਼ੀਰੋ ਨੌਂ ਜਿਹੜੇ ਦੇ ਰੇਟ। ਤੇ ਹੁਣ ਸਰ੍ਹੋਂ ਦੇ ਰੇਟਾਂ ਦੀ ਗੱਲ ਕਰਾਂਗੇ, ਵੱਖ-ਵੱਖ ਮੰਡੀਆਂ ਦੇ ਵਿੱਚ ਕੀ ਕੀ ਰੇਟ ਰਿਹਾ ਸਰ੍ਹੋਂ ਦੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਮੇਰਪੁਰ ਮੰਡੀ ਦੇ ਵਿੱਚ ਸਰ੍ਹੋਂ ਜਿਹੜੀ ਵਿਕੀ ਹੈ ਜੀ ਤਿਹੱਤਰ ਸੌ ਤੋਂ ਲੈ ਕੇ ਤਿਹੱਤਰ ਸੌ ਚਾਲੀ ਰੁਪਏ ਜਿਹੜੀ ਸਮੇਰਪੁਰ ਮੰਡੀ 'ਚ ਸਰ੍ਹੋਂ ਦੀ ਵਿਕਰੀ ਹੋਈ ਹੈ। ਅੱਗੇ ਗੱਲ ਕਰਦੇ ਹਾਂ ਜੀ ਦਿੱਲੀ। ਦਿੱਲੀ ਮੰਡੀ 'ਚ ਜਿਹੜੀ ਸਰ੍ਹੋਂ ਦਾ ਰੇਟ ਰਿਹਾ ਜੀ ਇਕਹੱਤਰ ਸੌ ਰੁਪਏ। ਤੇ ਬਰਵਾਲਾ ਮੰਡੀ 'ਚ ਗੱਲ ਕਰੀਏ ਤਾਂ ਬਰਵਾਲਾ ਮੰਡੀ 'ਚ ਸਰ੍ਹੋਂ ਦਾ ਰੇਟ ਰਿਹਾ ਪੈਂਹਠ ਸੌ ਰੁਪਏ ਤੋਂ ਲੈ ਕੇ ਪੈਂਹਠ ਸੌ ਪੱਚੀ ਰੁਪਏ ਜਿਹੜੀ ਬਰਵਾਲਾ ਮੰਡੀ 'ਚ ਜਿਹੜੀ ਸਰ੍ਹੋਂ ਵਿਕੀ ਆ। ਅੱਗੇ ਗੱਲ ਕਰਦੇ ਹਾਂ ਜੀ ਆਦਮਪੁਰ ਮੰਡੀ। ਆਦਮਪੁਰ ਮੰਡੀ ਜਿਹੜਾ ਨਰਮੇ ਦਾ ਰੇਟ ਰਿਹਾ ਉਨਾਸੀ ਸੌ ਇਕਿਆਸੀ ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਆ। ਇੰਨੀ ਕੁ ਅਪਡੇਟ ਆਪਣੇ ਕੋਲ ਜਿਹੜੀ ਹੁਣ ਤੱਕ ਆਈ ਸੀ, ਤੇ ਬਾਕੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ। ਤੇ ਡੇਲੀ ਡੇਲੀ ਜਿਹੜੀ ਬਾਸਮਤੀ ਦੇ ਰੇਟਾਂ ਵਿੱਚ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ। ਸੋ ਕਿਸਾਨ ਵੀਰੋ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਵੀਡੀਓ ਪਹੁੰਚਦੀ ਰਹੇ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।